ਬੋਲ ਬੱਬਲ, ਗੱਲ ਕਰ।
ਮਾਰੇ ਤੋਂ ਨਹੀਂ ਬੋਲਾਂ ਫਿਰ ਸਾਰੇ।
ਐ ਕੋਈ ਮੋਬਾਈਲ ਤਾਂ ਨਹੀਂ ਛੇੜਦਾ ਕਰਦਾ?
ਤੁਹਾਨੂੰ ਆਂਦੀ ਆ ਪੁਆਧ?
ਨਾ ਨਾ, ਉਹਦੇ ਕੋਈ ਦਾ ਕੋਈ
ਬੋਲਿਓ, ਗੱਲ ਕਰਿਓ ਮੇਰੇ ਨਾਲ ਪੁਆਧ ਚ, ਪੁਆਧ ਚ।
ਕਿਹੜਾ? ਮੈਨੂੰ ਨਹੀਂ ਆਉਂਦਾ। ਮੈਂ ਤਾਂ ਪੰਜਾਬੀ ਠੇਠ ਬੋਲਦਾ, ਹਿੰਦੀ ਬੋਲਦਾ।
ਚੱਲ ਦੂਸਰੀ ਚ ਪੰਜਾਬੀ, ਪੰਜਾਬੀ ਬੋਲੋ, ਫਿਰ ਮੈਂ ਤੁਹਾਡਾ ਰਿਪਲਾਈ ਪੁਆਧ ਚ ਕਰ ਦੂੰਗੀ।
ਹਮ, ਅੱਛਾ ਜੀ। ਤੇ ਭੈਣੇ, ਉੱਤੇ ਦੇਖੀ, ਮੋਬਾਈਲ ਤਾਂ ਨਹੀਂ ਕੋਈ ਛੇੜੂਗਾ?
ਤੁਸੀਂ ਹੋ ਮੈਂ। ਨਾ ਨਾ, ਆਏ ਨਹੀਂ, ਆਪਣੇ ਨਹੀਂ ਕੋਈ ਹੱਥ ਲਾਉਂਦਾ।
ਇਹਨੂੰ ਕਰਦੀ ਹੈ।
ਨਾ, ਆਪਣੇ ਨਹੀਂ ਕੋਈ ਛੇੜਦਾ, ਇਹ ਤਾਂ ਹੀ ਆਊਗਾ।
ਉਹਦੇ ਨੀ ਕੋਈ ਛੇੜਦਾ ਹੁਣ।
ਹਾਂ, ਹੂੰ ਹੂੰ ਹੂੰ
ਇਹ ਤਾਂ ਹੀ ਆਊਗਾ। ਤੇ ਹੋਰ ਕੀ ਬਦਲਦਾ ਮੇਰੇ?
ਤਾਂ ਸੋਹਣੀ ਬੜੀ ਲੱਗ ਰਹੀ ਆ। ਇਹ ਝੁਮਕੇ ਸੇ ਕਹਾਂ ਤੇ ਬਣਵਾਈ?
ਅੱਛਾ, ਬਸ ਇੰਨਾ ਹਰਿਆਣਵੀ ਆ ਥੋੜਾ। ਉਹ ਇੱਕ ਤੂੰ ਗਣੀ ਪੂਟਰੀ।
ਹੋਰ ਸੂਟ ਬੜਾ ਸੋਹਣਾ ਤੇਰਾ ਹੈ।
ਹਾਂ, ਜਿਵੇਂ ਉਹ ਚ ਕਹਿੰਦੇ ਨੇ ਗਣੀ ਪੂਟਰੀ ਲੱਗ ਗਈ, ਉਹ ਕਹਿੰਦੇ ਨੇ ਉਹ ਚ ਹ- ਰਾਜਸਥਾਨ ਚ।
ਹੂੰ
ਹਮ।
ਮੈंने ਤਾਂ ਕਿੰਨੀ ਵਾਰੀ ਕਹਿ ਰਹੀ ਆ ਸਰਪੰਚ ਨੂੰ, ਮਨ ਤੇ ਇੱਕ ਸੂਟ ਵੀ ਨਹੀਂ ਲੈ ਕੇ ਦਿੰਦਾ ਹੈ।
ਅੱਛਾ, ਉਹ ਕੁੜੀਆਂ ਨਾਲ ਆਈਆਂ ਤੇ ਉਹ ਉਹ ਆਈਆਂ ਤੇ ਗਾਹਾਂ ਲੰਘਣ ਨੂੰ ਨਾਲ ਕੁੜੀਆਂ ਉਹ ਜਿਹੜੀਆਂ ਨਾਲ ਆਈਆਂ ਤੇ ਤੁਹਾਡੇ, ਉਹ ਕੁੜੀਆਂ ਉਹ ਆਈਆਂ ਤੇ ਨਾਲ ਗਾਹ ਗਈਆਂ ਹੋਈਆਂ।
ਕਿਆ? ਹਾਂ, ਉਹ ਤਾਂ ਉਹ ਆਈਆਂ ਤੀਆਂ, ਉਹ ਆਈਆਂ ਤੀਆਂ ਤੋਂ
ਅੱਛਾ,
ਇਹ ਤਾਂ ਮੈਂ ਟੋਟਿਆਂ ਟੂਟਿਆਂ ਦੇ ਆਪ ਬਣਾ ਲੈਂਦਾ, ਮੈਂ ਕਿਹੜਾ ਕਿਸੇ ਤੋਂ
ਮੈਂ ਲੈ ਕੇ ਦੇਵਾਂ ਸੂਟ?
ਹੈ।
ਬਣਾਉਣਾ।
ਮੈਂ ਲੈ ਕੇ ਦੇਵਾਂ ਸੂਟ?
ਲਿਆ ਦੇ
ਕਿਹੜਾ ਸੂਟ?
ਸੂਟ।
ਇਹ ਤਾਂ ਮੈਂ ਆਪ ਬਣਾ ਲੈਂਦਾ ਟੋਟਿਆਂ ਟੂਟਿਆਂ ਦੇ।
ਅੱਛਾ, ਸੀ ਲੈਂਦੇ ਆ ਤੁਸੀਂ ਆਪ?
ਹਾਂ, ਮੈਂ ਆਪ ਹੀ ਬਣਾ ਲੈਂਦਾ।
ਕੀ ਬਾਤ ਹੈ ਬਈ, ਇਹ ਨਵੀਂ ਗੱਲ ਪਤਾ ਲੱਗੀ ਹੈ।
ਟੇਲਰਿੰਗ ਟੇਲਰਿੰਗ ਕਰਦਾ।
ਸਹੀ ਹੈ।
ਅੱਛਾ, ਮੈਂ ਤੁਹਾਨੂੰ ਦੱਸ ਦਿੰਦੀ ਆ, ਅੱਜ ਸਾਡੀ ਫਿਲਮ 'ਚ ਇੱਕ ਨਵਾਂ ਕਰੈਕਟਰ ਆਇਆ। ਇਹ ਵੈਸੇ ਇਹਨਾਂ ਨੂੰ ਅਵਤਾਰ ਘੁੱਗੀ ਲਿੱਦੜਾ, ਵੈਸੇ ਦੱਸਣ ਦੀ ਲੋੜ ਨਹੀਂ, ਸਾਰੇ ਦੇਖਦੇ ਹੀ ਰਹਿੰਦੇ ਆ।
ਜਾਣੀ ਕਿ ਅਵਤਾਰ ਘੁੱਗੀ ਉਰਫ ਗੇਬੋ ਲਿੱਦੜਾ। ਨਾ, ਗੇਬੋ ਲਿੱਦੜਾ।
ਗੇਬੋ ਲਿੱਦੜਾ,
ਹਾਂ, ਅਵਤਾਰ ਘੁੱਗੀ ਉਰਫ ਗੇਬੋ ਲਿੱਦੜਾ।
ਅਵਤਾਰ ਘੁੱਗੀ ਉਰਫ ਗੇਬੋ ਲਿੱਦੜਾ, ਲਿੱਦੜਾ ਵਾਲੀ।
ਗੇਬੋ ਲਿੱਦੜਾ ਬਾਈ, ਗੇਬੋ ਲਿੱਦੜਾ ਬਾਈ।
ਹੁਣ ਦੇਖਿਓ ਕੀ ਪਟਾਕੇ ਪੈਣਗੇ। ਪਹਿਲਾਂ ਇੱਕ ਸੀ ਚੰਬਲੀ ਬੁੜੀ, ਹੁਣ ਦੋ ਹੋ ਗਈਆਂ ਨੇ।
ਹੁਣ ਦੋ ਨੂੰ ਰੱਖਿਆ ਕਰੇਗੀ।
ਹੁਣ ਦੋ ਦੋ ਬੁੜੀ।
ਮੈਂ ਮੈਂ ਖਾ ਜੂੰਗੀ ਕਿ ਮੈਂ ਖਾ ਜੂੰਗੀ ਵੀ ਬੱਪੂ ਰੱਖੋ ਜਾ। ਉਹ ਫੁੜਕੀ ਜੀ ਬੁੜੀ ਮੇਰੇ ਕੀ ਰੀਸ ਕਰੂਗੀ ਆ ਕੇ? ਮੇਰੇ ਮੂਹਰੇ ਬੋਲ ਕੇ ਤਾਂ ਦੇਖਿਓ।
ਅੱਛਾ, ਗਰਦਨ ਤੇ ਗੋਡਾ ਧਰ ਦੇਗੀ।
ਹਾਂ,
ਲੈ ਚੱਕ ਕੇ ਘੁਮਾ ਦੂੰ, ਕਿੱਡਾ ਕਰਦਾ ਹੈ।
ਉਹਦੇ ਘੁਮਾ ਤਾਂ ਦਿੱਤੀ ਜੋ ਬਾਹਰ ਲੜਾਈ ਹੁੰਦੀ ਹੈ, ਉਹ ਬਾਹਰ ਦੀ ਲੜਾਈ ਨੂੰ ਪਾਉਣਾ।
ਚੱਕ ਕੇ ਘੁਮਾ ਦੇ। ਐਂ ਚੱਕ ਲਿਓ, ਚੱਕ ਲਓਗੇ?
ਹਾਂ।
ਐਂ ਚੱਕ ਕੇ ਦੇ ਦਿਓ ਗੇੜਾ ਨੂੰ।
ਅੱਜ ਤਾਂ ਆਉਂਦੀ ਨਹੀਂ ਫਿਰ।
ਹਾਂ, ਅੱਜ ਨਹੀਂ ਆਉਂਦੀ। ਸਤਿ ਸ਼੍ਰੀ ਅਕਾਲ ਜੀ ਦੋਸਤੋ। ਆ ਦੇਖੋ ਜੀ, ਸਾਰੀਆਂ ਟਰੋਫੀਆਂ ਆਪਣੀਆਂ ਨੇ ਜਿੱਤੀਆਂ ਹੋਈਆਂ।
ਧੱਕੇ ਨਾਲ ਲਿਆਂਦੀਆਂ ਨੇ। ਉਹ ਕਹੋਗੇ ਵੀ ਸਾਡਾ ਟਰਾਫੀ ਦੋ, ਨਹੀਂ ਪਤਾ ਲੀਡੂ।
ਕੀ ਹੋਇਆ? ਇਹ ਗਲਤੀ ਨਾਲ ਸਾਰੀਆਂ ਟਰੋਫੀਆਂ ਤੇ ਮੇਰੀਆਂ ਤੇ ਉਹਨਾਂ ਨੇ ਨਾ ਜਿਹੜੀ ਫੋਟੋ ਹੈ ਉਹ ਮੁੰਡੇ ਦੀ ਲਾਤੀ, ਮਣੀ ਦੀ, ਮਣੀ ਸ਼ੇਰ ਵਾਲੇ ਦੀ।
ਹਾਂ।
ਉਹ ਕਹਿੰਦਾ ਟਰਾਫੀਆਂ ਮੇਰੀਆਂ ਨੇ, ਮੇਰੀ ਫੋਟੋ ਲੱਗੀ।
ਮਣੀ ਛਾਤਰੀ
ਮੈਂ ਕਿਹਾ ਨਹੀਂ, ਮੇਰੀ ਆ। ਸਾਡਾ ਝਗੜਾ ਪੈ ਗਿਆ।
ਆ ਗਿਆ, ਆਇਆ ਮਣੀ ਛਾਤਰੀ ਫੜੋ।
ਫਿਰ ਅਸੀਂ ਉਹਨਾਂ ਨੂੰ ਪਤਾ ਕਰਿਆ, ਭਾਈ ਤੁਸੀਂ ਇਹ ਕੀ ਕਰੀਆਂ, ਟਰੋਫੀਆਂ ਤਾਂ ਮੈਨੂੰ ਦਈਆਂ। ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਹਨਾ ਵੀ ਫੋਟੋ ਉਹਦੀ ਲੱਗ ਗਈ ਗਲਤੀ ਨਾਲ। ਮੈਂ ਕਿਹਾ ਚੱਲ ਕੋਈ ਨਾ, ਤੂੰ ਐ ਕਰ, ਟਰੋਫੀਆਂ ਤੇਰੇ ਘਰੇ ਲਾ ਲੈ। ਫਿਰ ਇਹ ਹੁਣ ਉਹਦੇ ਘਰ ਲੱਗੀਆਂ ਹੋਈਆਂ ਨੇ।
ਹੁਣ ਤੁਸੀਂ ਰੇਜ਼ਰ ਲਿਓ ਕਬੱਡੀ ਸਾਰੀ। ਇਹ
ਹੈਂ?
ਹਾਂ, ਲੱਗ ਜਾ ਵਟੇਣ ਜਾਣਾ।
ਫੋਟੋਆਂ ਫੋਟੋਆਂ ਮਟੇ ਗਏ ਇਹਦੀਆਂ, ਆਪਦਾ ਨਾਮ ਲਿਖਦਾ ਤੁਹਾਡਾ।
ਇਹ ਮੈਨੂੰ ਮਿਲੀ ਸੀਗੀ, ਕਿੱਥੇ ਤੋਂ ਮਿਲੀ ਹੋਈ ਆ? ਪੜ੍ਹ ਕੇ ਸੁਣਾ ਕਾਕਾ। ਸਪੋਰਟਸ ਕਲੱਬ ਕੁੱਲਰੀਆਂ ਤੋਂ ਮਿਲੀ ਆ।
ਚਾਹ ਵੀ ਆਉਂਦਾ।
ਨਾ ਵੀਰੇ, ਇੰਨਾ ਕੁ ਦੁੱਧ ਸੀ, ਇੱਕੋ ਹੀ ਤਾਂ ਬੋਲ ਆ।
ਚਲੋ ਜੀ।
ਆਏ ਹਾਏ, ਸਾਰਾ ਜ਼ੋਰ ਲਵਾਤਾ ਇਹਨੇ ਤਾਂ ਮੇਰਾ, ਪੱਲੀਆਂ ਵੀ ਮੁੱਕ ਗਈਆਂ, ਰੇੜੇ ਤੇ ਹੀ ਕਣਕ ਪਾਣੀ ਪੈ ਗਈ। ਪਰ ਜੇ ਚੋਣਾ ਸਾਰਾ ਖਾਣ ਨੂੰ ਤਾਂ ਅੱਗੇ ਆ ਜਾਂਦਾ, ਕੰਮ ਕਰਨ ਨੂੰ ਮੈਂ ਰਹਿ ਗਈ। ਹੱਫ ਗਈ ਮੈਂ ਤਾਂ, ਦਸ ਥੈਲੇ ਦਾ ਕਣਕ ਦੇ ਧੋਏ ਨੇ, ਅੱਗ ਲਾਏ ਨੇ। ਹੁਣ ਆ ਸੁਕਾਣੀ ਪੈਣੀ ਆ, ਇਕੱਠੀ ਵੀ ਇਕੱਲੀ ਨੂੰ ਕਰਨੀ ਪੈਣੀ ਆ। ਸਾਰਾ ਹੀ ਚੋਣਾ ਮਰ ਗਿਆ, ਉੱਜੜ ਗਿਆ, ਵਗ ਗਿਆ। ਦਸ ਬੁੜੀ ਜੀ ਵੀ ਯਾਤਰਾ ਤੇ ਚਲੀ ਗਈ। ਭਲਾ ਇਹ ਯਾਤਰਾ ਤੈਨੂੰ ਕੀ ਪਾਰ ਤਾਰੂਗੀ, ਘਰੇ ਤਾਂ ਤੇਰੀ ਨੂੰਹ ਮਰਨ ਵਾਲੀ ਪਈ ਆ। ਡਾਕਟਰ ਨੇ ਤਾਂ ਮੈਨੂੰ ਦਸ ਦਿਨ ਦਾ ਰੈਸਟ ਦੱਸਿਆ ਵੀ ਆਰਾਮ ਕਰ ਲਈ, ਆ ਆਰਾਮ ਹੋ ਰਿਹਾ। ਪਹਿਲਾਂ ਸਾਰੇ ਟੱਬਰ ਦੇ ਮਰ ਗਈ ਮੈਂ ਤਾਂ ਕੱਪੜੇ ਧੋਂਦੀ ਸਵੇਰ ਦੀ। ਹਾਏ ਹੱਫ ਗਈ, ਸਿਰ ਮੇਰਾ ਦੁੱਖ ਰਿਹਾ, ਬੁਖਾਰ ਮੈਨੂੰ ਚੜ ਰਿਹਾ। ਆਹ ਕੰਜਰ ਦੇਖ ਲੈ ਜਿਹੜਾ ਮੇਰੇ ਨਾਲ ਵਿਆਹ ਆ, ਆ ਵੀ ਚਲਾ ਗਿਆ। ਇਹਨੂੰ ਹੁਣੀ ਕੰਮ ਯਾਦ ਆਏ ਨੇ, ਪਹਿਲਾਂ ਇਹਨੂੰ ਵੀ ਕੰਮ ਯਾਦ ਨਹੀਂ ਆਉਂਦੇ। ਚੁੱਲ੍ਹੇ 'ਚ ਜਾਓ। ਪਰ ਏਦਾਂ ਤਾਂ ਬੜਾ ਔਖਾ ਹੋ ਜੂ, ਘਰੇ ਤਾਂ ਕੋਈ ਵੀ ਨਹੀਂ ਰਿਹਾ। ਆਹ ਇਹਦਾ ਕੰਜਰ ਦਾ ਕੀ ਭਰੋਸਾ ਆ ਛੜੇ ਦਾ। ਮੈਂ ਆਪਣੀ ਮੰਮ- ਬੀਬੀ ਨੂੰ ਫੋਨ ਕਰਕੇ ਬੁਲਾ, ਇੱਕ ਮਿੰਟ ਡਾਇਲੋਗ। ਵੀਹ ਰੁਪਏ ਸੇਲ, ਵੀਹ ਰੁਪਏ ਸੇਲ, ਨਵੇਂ ਤੋਲੀਏ, ਨਵੀਆਂ ਚਾਦਰਾਂ, ਵੀਹ ਰੁਪਏ ਸੇਲ, ਵੀਹ ਰੁਪਏ ਸੇਲ, ਵੀਹ ਰੁਪਏ ਸੇਲ। ਹਾਂ ਭਾਈ, ਕੀ ਲੈਣਾ?
ਆ ਕਿੰਨੇ ਕਹਿੰਦੇ?
ਇਹ ਦੋ ਸੌ ਰੁਪਏ ਦਾ ਜੀ।
ਤੂੰ ਤਾਂ ਬੀਬੀ ਵੀਹ ਰੁਪਏ ਕਹਿ ਰਹੀ ਆ।
ਫਿਰ ਕਹਿਣ ਨੂੰ ਕੀ ਆ? ਕਹਿਣ ਨੂੰ ਤਾਂ ਮੈਂ ਕਹਾਂਗੀ ਕੂਏ 'ਚ ਛਾਲ ਮਾਰ ਭਾਈ। ਸੇ
ਫਿਰ ਬੀਬੀ ਤੂੰ ਸੇਲ ਲਾਈ ਬੈਠੀ ਆ ਪਰ ਆਹ ਆਹ
ਫਿਰ ਸੇਲ ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ ਸੇਲ। ਇਹ ਵੀ ਭਾਈ ਡੇਢ ਸੌ ਦੀ ਆ,
ਵੀਹ ਇਹ
ਇਹ ਢਾਈ ਸੌ ਦੀ ਆ।
ਬੀਬੀ ਵੀਹ ਵਾਲੀ ਆਈਟਮ ਕਿਹੜੀ ਆ?
ਸੇਲ ਵੀਹ ਰੁਪਏ ਸੇਲ, ਵੀਹ ਰੁਪਏ, ਵੀਹ ਰੁਪਏ ਸੇਲ, ਸਾਰੀ ਵੀਹ ਰੁਪਏ ਦੀ ਆ ਭਾਈ, ਜਿਹੜੀ ਮਰਜ਼ੀ ਲੈ ਲੈ।
ਵੀਹ ਵਾਲੀ
ਵੀਹ ਰੁਪਏ ਸੇਲ, ਵੀਹ ਰੁਪਏ ਸੇਲ, ਵੀਹ ਰੁਪਏ ਸੇਲ, ਵੀਹ ਰੁਪਏ।
ਆ ਕਿੰਨੇ ਦੀ ਆ?
ਇਹ ਅੱਸੀ ਰੁਪਏ ਦਾ ਹੈ ਭਾਈ। ਵੀਹ ਰੁਪਏ ਸੇਲ, ਵੀਹ ਰੁਪਏ ਸੇਲ, ਵੀਹ ਰੁਪਏ ਸੇਲ। ਭਾਈ ਤੈਨੂੰ ਨੀ ਕੋਈ ਪਸੰਦ ਆਂਦੀ, ਤੂੰ ਜਾ ਅਗਲੀ ਦੁਕਾਨ ਤੇ ਜਾ, ਵਗ ਜਾ, ਵਗ ਜਾ।
ਫਿਰ ਬੀਬੀ ਵੀਹ ਰੁਪਏ ਵਾਲੀ, ਵੀਹ ਰੁਪਏ ਵਾਲੀ, ਵੀਹ ਰੁਪਏ ਵਾਲੀ ਤਾਂ ਦੱਸ ਦੇ ਕਿਹੜੀ ਆ?
ਓ ਬਾਈ ਨਿਕਲ ਜਾ, ਬਾਈ ਨਿਕਲ ਜਾ ਉੱਤੇ ਜਾ, ਮੇਰੇ ਗਾਹਕ ਨਾ ਖਰਾਬ ਕਰ, ਮੇਰੇ ਗਾਹਕ ਨਾ ਖਰਾਬ ਕਰ, ਵਗ ਜਾ। ਵੀਹ ਰੁਪਏ ਸੇਲ, ਵੀਹ ਰੁਪਏ ਸੇਲ, ਵੀਹ ਰੁਪਏ।
ਤੋਲੀਆ ਹੀ ਦੇ ਦੇ।
ਉਹ ਇਹ ਤਾਂ ਮੇਰਾ ਗਾਹਕ ਨੂੰ ਬੁਲਾਉਣ ਦਾ ਤਰੀਕਾ, ਵੀਹ ਰੁਪਏ ਸੇਲ, ਵੀਹ ਰੁਪਏ ਸੇਲ। ਹੋਰ ਮੈਂ ਲੁੱਟਣਾ ਵੀਹ ਰੁਪਏ ਦੇ ਕੇ? ਭੱਜ ਇੱਥੋਂ।